ਤੇ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਆਪ ਸਭ ਨੂੰ। ਤੇ ਮੈਂ ਜਿੰਦੀ ਮਰ ਜਾਣੀ ਤੇ ਲੈ ਕੇ ਹਾਜ਼ਰ ਹੋ ਗਈ ਹਾਂ ਇੱਕ ਵਾਰ ਫਿਰ Travel with Jindi from Ajmer. ਤੇ ਹਾਂਜੀ ਦੋਸਤੋ, ਪਹੁੰਚ ਗਏ ਹਾਂ ਅਜਮੇਰ ਦੀ ਸਿਟੀ ਦੇ ਵਿੱਚ ਤੇ ਲੈ ਕੇ ਚੱਲਾਂਗੇ ਤੁਹਾਨੂੰ ਵੱਖ-ਵੱਖ ਥਾਵਾਂ ਦੇ ਉੱਤੇ ਤੇ ਦਿਖਾ ਲਾਂਗੇ ਇੱਥੇ ਦੇ ਵੱਖ-ਵੱਖ ਨਜ਼ਾਰੇ। ਤੇ ਇਸ ਟਾਈਮ ਬਿਗਿਨਿੰਗ ਦੇ ਵਿੱਚ ਖੜੇ ਹੋਏ ਆ ਅਜਮੇਰ ਦੇ ਅਸੀਂ, ਤਾਂ ਸਵੇਰਾ ਸਵੇਰਾ ਆ ਤੇ ਸਵੇਰੇ ਸਵੇਰੇ ਜਿਹੜੇ ਹੈਗੇ ਆ ਪਹੁੰਚ ਚੁੱਕੇ ਆ ਤੇ ਚੱਲਦੇ ਆ ਅੱਗੇ। ਤਾਂ ਦਰਸ਼ਨ ਤੁਹਾਨੂੰ ਕਰਾਵਾਂਗੇ ਅਜਮੇਰ ਸ਼ਰੀਫ ਦੇ ਵੀ, ਦਰਗਾਹ ਦੇ, ਤੇ ਹੋਰ ਵੀ ਕੋਸ਼ਿਸ਼ ਕਰਾਂਗੇ ਕਿ ਜਿੰਨੀਆਂ ਵੀ ਥਾਂ ਸਾਡੇ ਕੋਲੋਂ ਅੱਜ ਕਵਰ ਹੁੰਦੀਆਂ ਕਰਾਂਗੇ। ਤੇ ਚੱਲਦੇ ਆਂ ਦੋਸਤੋ, ਆਜੋ ਤੇ ਚੱਲੀਏ ਕਰੀਏ ਅਜਮੇਰ ਸ਼ਹਿਰ ਦੀਆਂ ਸੈਰਾਂ, ਆਜੋ।
ਤੇ ਦੋਸਤੋ, ਅਜਮੇਰ ਪਹੁੰਚ ਚੁੱਕੇ ਆ ਤੇ ਹੁਣ ਪਾ ਲਏ ਆ ਚੱਲੇ ਆਪਾਂ ਦਰਗਾਹ ਵਾਸਤੇ। ਤੇ ਦਰਗਾਹ ਜਿਹੜੀ ਹੈ ਕਿ ਬਹੁਤ ਹੀ ਫੇਮਸ ਆ, ਅਜਮੇਰ ਸ਼ਰੀਫ ਦਰਗਾਹ। ਤੇ ਭੀੜ ਬਹੁਤ ਹੀ ਸੀ, ਭਾਵੇਂ ਅਸੀਂ ਸਵੇਰੇ ਸਵੇਰੇ ਹੀ ਇੱਥੇ ਪਹੁੰਚ ਗਏ ਸੀਗੇ, ਬਟ ਫਿਰ ਵੀ ਸਵੇਰੇ ਸਵੇਰੇ ਹੋਣ ਦੇ ਨਾਤੇ ਵੀ ਬਟ ਬਹੁਤ ਹੀ ਜ਼ਿਆਦਾ ਜਿਹੜੀ ਭੀੜ ਇੱਥੇ ਪਬਲਿਕ ਦੀ ਲੱਗੀ ਹੋਈ ਸੀ। ਹਰ ਇੱਕ ਹੀ ਚਾਹੁੰਦਾ ਆ ਕਿ ਅਸੀਂ ਧਾਰਮਿਕ ਸਥਾਨਾਂ ਦੇ ਜਿਹੜੇ ਦਰਸ਼ਨ ਕਰਨੇ ਆ ਤਾਂ ਉਹ ਅਸੀਂ ਬਹੁਤ ਅਰਲੀ ਅਰਲੀ ਕਰੀਏ ਕਿ ਅਸੀਂ ਭੀੜ ਭੜੱਕੇ ਤੋਂ ਬਚ ਜਾਈਏ। ਬਟ ਫਿਰ ਵੀ ਸਵੇਰਾ ਸਵੇਰਾ ਹੋਣ ਕਰਕੇ ਬਾਵਜੂਦ ਵੀ ਬਹੁਤ ਹੀ ਲੋਕ ਜਿਹੜੇ ਹੈਗੇ ਆ ਇੱਥੇ ਹੁੰਮ ਹੁਮਾ ਕੇ ਜਿਹੜੇ ਪਹੁੰਚੇ ਹੋਏ ਸੀਗੇ। ਸਪੈਸ਼ਲੀ ਮੁਸਲਿਮ ਧਰਮ ਨੂੰ ਬਿਲੋਂਗ ਕਰਦੇ ਲੋਕ ਜਿਹੜੇ ਹੈਗੇ ਆ ਇੱਥੇ ਆਏ ਹੋਏ ਸੀਗੇ। ਤੇ ਦੁਕਾਨਾਂ ਜਿਹੜੀਆਂ ਲਾ ਕੇ ਸਵੇਰੇ ਹੀ ਦੁਕਾਨਦਾਰ ਬੈਠੇ ਹੋਏ ਸੀ, ਛੋਟੇ ਛੋਟੇ ਸਟੋਲ ਵੀ ਲੱਗੇ ਹੋਏ ਸੀਗੇ, ਹਰ ਇੱਕ ਤਰ੍ਹਾਂ ਦਾ ਉੱਥੇ ਤੁਹਾਨੂੰ ਚੀਜ਼ਾਂ ਮਿਲਦੀਆਂ ਸੀਗੀਆਂ। ਜਿੱਦਾਂ ਆਪਾਂ ਪੁਸ਼ਕਰ ਮੇਲੇ ਦੇ ਵਿੱਚ ਰੌਣਕਾਂ ਦੇਖੀਆਂ, ਇਹ ਸੇਮ ਰੌਣਕਾਂ ਜਿਹੜੀਆਂ ਇੱਥੇ ਅਜਮੇਰ ਸ਼ਰੀਫ ਜਾਂਦਿਆਂ ਹੋਇਆਂ ਇਸ ਗਲੀ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗੀ। ਬਹੁਤ ਹੀ ਖੂਬਸੂਰਤ ਚੀਜ਼ਾਂ ਸੀਗੀਆਂ, ਕੱਪੜਾ, ਜੁੱਤੀਆਂ, ਹੋਰ ਬਹੁਤ ਖਾਣ ਪੀਣ ਦਾ ਸਮਾਨ ਜਿਹੜਾ ਬਹੁਤ ਹੀ ਸੀ, ਕਿਉਂਕਿ ਸਵੇਰਾ ਸਵੇਰਾ ਸੀ, ਹਰ ਇੱਕ ਹੀ ਚਾਹੁੰਦਾ ਕਿ ਅਸੀਂ ਆਪਣਾ ਬ੍ਰੈਕਫਾਸਟ ਜਿਹੜਾ ਹੈਗਾ ਥੋੜਾ ਬਹੁਤਾ ਜਲਦੀ ਜਲਦੀ ਕਰ ਲਈਏ। ਤੇ ਬਹੁਤ ਹੀ ਖੂਬਸੂਰਤ ਇੱਥੇ ਸਟੋਰ ਲੱਗੇ ਹੋਏ ਸੀਗੇ ਖਾਣੇ ਪੀਣੇ ਦੇ, ਤੇ ਨਾਲ ਦੀ ਨਾਲ ਕੱਪੜੇ ਦੀਆਂ ਦੁਕਾਨਾਂ ਤੇ ਬਹੁਤ ਹੀ ਹੋਰ ਕੁਝ ਛੋਟੇ ਛੋਟੇ ਸਟੋਲ ਜਿਹੜੇ ਆ ਆਸੇ-ਪਾਸੇ ਦੁਕਾਨਾਂ ਛੋਟੀਆਂ ਛੋਟੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਤੇ ਦੋਸਤੋ, ਜਿੱਦਾਂ ਮੈਂ ਕਿਹਾ ਕਿ ਸਵੇਰਾ ਸਵੇਰਾ ਆ, ਬਟ ਰੌਣਕ ਜਿਹੜੀ ਹੈਗੀ ਆ ਇਸ ਗਲੀ ਦੇ ਵਿੱਚ, ਇਸ ਛੋਟੀ ਜੀ ਗਲੀ ਜਿਹੜੀ ਹੈਗੀ ਆ ਉਹ ਲੈ ਕੇ ਜਾਂਦੀ ਆ ਅਜਮੇਰ ਸ਼ਰੀਫ ਤੱਕ। ਬਹੁਤ ਹੀ ਭੀੜ, ਜਿੱਦਾਂ ਤੁਸੀਂ ਅੱਗੇ ਵਧੀ ਜਾਂਦੇ ਆ ਉਦਾਂ ਹੀ ਭੀੜ ਵੀ ਵਧਣੀ ਸ਼ੁਰੂ ਹੋ ਜਾਂਦੀ ਆ। ਤੇ ਜਿਹੜੇ ਟੂਰ ਗਾਈਡਸ ਹੈਗੇ ਆ ਉਹ ਵੀ ਪਿੱਛਾ ਤੁਹਾਡਾ ਨਹੀਂ ਛੱਡਦੇ, ਤਾਂ ਕੋਸ਼ਿਸ਼ ਕਰਦੇ ਆ ਕਿ ਅਸੀਂ ਉਹਨਾਂ ਦੇ ਤੁਹਾਡੇ ਗਲ ਪੈ ਕੇ ਤੇ ਤੁਹਾਡੇ ਨਾਲ ਹੀ ਹੋ ਚੱਲਣ। ਤੇ ਦੇਖ ਸਕਦੇ ਹੋ ਦੋਸਤੋ, ਆਸੇ-ਪਾਸੇ ਦੀਆਂ ਦੁਕਾਨਾਂ ਦੀਆਂ ਰੌਣਕਾਂ, ਬਹੁਤ ਹੀ ਖੂਬਸੂਰਤ ਦੁਕਾਨਾਂ ਆ। ਤੇ ਲੋਕ ਜਿਹੜੇ ਹੈਗੇ ਕੋਈ ਰਿਕਸ਼ਿਆਂ ਦੇ ਉੱਪਰ ਚੱਲਦੇ ਆ ਜਿਹਨਾਂ ਤੋਂ ਚੱਲ ਨਹੀਂ ਹੁੰਦਾ, ਜਾਂ ਬੱਚੇ ਛੋਟੇ ਹੈਗੇ ਨਾਲ, ਕਿਉਂਕਿ ਕਾਫੀ ਰਸਤਾ ਭੀੜ ਆ। ਤੇ ਆਹ ਚੀਜ਼ ਦੋਸਤੋ ਸਾਨੂੰ ਬਹੁਤ ਹੀ ਦੇਖਣ ਨੂੰ ਮਿਲੀ ਸੀਗੀ। ਫਿਰ ਖੜ ਕੇ ਅਸੀਂ ਪੁੱਛ ਹੀ ਲਿਆ ਇਹਨਾਂ ਨੂੰ ਕਿ ਭਾਈ ਇਹ ਹੈ ਕੀ ਚੀਜ਼ ਆ, ਤੇ ਕਹਿੰਦੇ ਜੀ ਇਹ ਕਸਤੂਰੀ ਆ ਜਿਹੜੀ ਹਿਰਨ ਦੀ ਨਾਭੀ ਦੇ ਵਿੱਚੋਂ, ਧੁੰਨੀ ਦੇ ਵਿੱਚੋਂ ਇਹ ਨਿਕਲਦੀ ਆ। ਤੇ ਜਿੱਥੇ ਤੱਕ ਮੈਨੂੰ ਲੱਗਾ ਕਿ ਇਹ ਕਸਤੂਰੀ ਜਿਹੜੀ ਹੈਗੀ ਆ ਉਹ ਅਲੀਗਲ ਵੇਚ ਰਿਹਾ ਸੀ, ਕਿਉਂਕਿ ਇਹ ਹੁਣ ਦੇਖਿਆ ਕਿ ਆਪਣਾ ਡੱਬਾ ਜਿਹਾ ਚੱਕ ਕੇ ਦੌੜਨ ਲੱਗਾ, ਕਿਉਂਕਿ ਉਧਰੋਂ ਪੁਲਿਸਮੈਨ ਆ ਰਿਹਾ ਸੀਗਾ। ਤੇ ਦੇਖ ਕੇ ਉਸ ਮਾਮੇ ਨੂੰ, ਤੇ ਇਹਨੇ ਫੁਰਤੀ ਲਾਈ ਕਿ ਇਸ ਚੱਕ ਕੇ ਇਹਨੂੰ ਆਪਣੇ ਡੱਬੇ ਨੂੰ ਚੱਕ ਕੇ ਦੌੜ ਗਿਆ ਕਿ ਪਤਾ ਨਾ ਲੱਗੇ ਕਿ ਮੈਂ ਇਹਨੂੰ ਵੇਚ ਰਿਹਾ। ਬਟ ਇਹ ਚੀਜ਼ਾਂ ਜਿਹੜੀਆਂ ਕਸਤੂਰੀ ਜਿਹੜੀ ਹੈਗੀ ਆ ਮੇਬੀ ਇਸ ਇਲੀਗਲ, ਤੇ ਇੱਥੇ ਇਸ ਕਰਕੇ ਲੋਕ ਵੇਚਦੇ ਬਹੁਤ ਆ। ਬਹੁਤ ਜਾਣੇ ਅਸੀਂ ਦੇਖੇ ਇਸ ਕਸਤੂਰੀ ਨੂੰ ਵੇਚਦੇ ਆ, ਬਟ ਜਦੋਂ ਇੱਦਾਂ ਮੈਂ ਕਿਹਾ ਕਿ ਪੁਲਿਸਮਾਨ ਆਇਆ ਤਾਂ ਇਹ ਚੱਕ ਕੇ ਆਪਣਾ ਬਾਕਸ ਜਿਹੜਾ ਹੈਗਾ ਉੱਥੋਂ ਫਰਾਰ ਹੋ ਗਿਆ। ਤੇ ਜਿੱਦਾਂ ਦੋਸਤੋ ਦੱਸਿਆ ਕਿ ਸਵੇਰਾ ਸਵੇਰਾ ਹੋਣ ਕਰਕੇ ਤੇ ਹਰ ਇੱਕ ਤਰ੍ਹਾਂ ਦੇ ਬੰਦਾ ਜਿਹੜਾ ਆ ਇੱਥੇ ਰੌਣਕ ਮੇਲੇ ਦੇ ਵਿੱਚ ਆਇਆ ਤੇ ਆਪਣੀਆਂ ਜਿਹੜੀਆਂ ਦੁਕਾਨਾਂ ਆ ਜਾਂ ਫੂਡ ਸਟੋਲ ਹੈਗੇ ਆ ਜਾਂ ਦੁੱਧ ਦੀ ਡਿਲੀਵਰੀ ਹੋ ਰਹੀ ਆ, ਤੇ ਬਹੁਤ ਹੀ ਇੱਕ ਰੌਣਕਮਈ ਇਸ ਮਾਹੌਲ ਦੇ ਵਿੱਚ ਨਜ਼ਾਰੇ ਦੇਖਣ ਨੂੰ ਮਿਲਦੇ ਸੀਗੇ। ਬਟ ਦੂਸਰੀ ਗੱਲ ਦੇਖਣ ਨੂੰ ਮੈਨੂੰ ਇਹ ਵੀ ਮਿਲੀ ਆ ਦੋਸਤੋ ਕਿ ਸਵੇਰਾ ਸਵੇਰਾ ਹੁੰਦੇ ਨਾਤੇ ਤੇ ਜਿਹੜੇ ਇੱਥੇ ਦੇ ਲੋਕਲਸ ਹੈਗੇ ਆ, ਪਾਨ ਸੁਪਾਰੀਆਂ ਜਿਹੜੀਆਂ ਆ ਖਾ ਖਾ ਕੇ ਤੇ ਉਹਦੀਆਂ ਪਚਕਾਰੀਆਂ ਮਾਰਦੇ ਵੀ ਰੋਡ ਦੇ ਉੱਤੇ ਸਾਨੂੰ ਦਿਖੇ ਆ। ਤੇ ਜਿੱਦਾਂ ਹਰ ਇੱਕ ਧਾਰਮਿਕ ਸਥਾਨ ਦੇ ਉੱਤੇ ਜਿਹੜੇ ਅਪਾਹਿਜ ਲੋਕ ਹੈਗੇ ਆ, ਡਿਸੇਬਲ ਲੋਕ ਹੈਗੇ ਆ, ਉਹ ਵੀ ਸਾਨੂੰ ਇੱਥੇ ਬਹੁਤ ਹੀ ਤਾਦਾਦ ਦੇ ਵਿੱਚ ਦੇਖਣ ਨੂੰ ਮਿਲਿਆ, ਜੋ ਆਪਣਾ ਆਪਾਂ ਜੇ ਕਹਿ ਲਈਏ ਕਿ ਗੁਜ਼ਾਰਾ ਕਰਨ ਵਾਸਤੇ ਆਪਣਾ, ਤੇ ਉਹ ਵੀ ਵਿਚਾਰੇ ਬੈਠ ਕੇ ਹਰ ਇੱਕ ਦੇ ਹੱਥ ਦੇ ਵੱਲ ਦੇਖਦੇ ਆ ਕਿ ਕੋਈ ਨਾ ਕੋਈ ਜਾ ਆਣ ਕੇ ਸਾਨੂੰ ਕੁਛ ਨਾ ਕੁਛ ਦੇ ਕੇ ਜਾਊਗਾ। ਤੇ ਦੋਸਤੋ ਜਿੱਦਾਂ ਹੀ ਅਸੀਂ ਦਰਗਾਹ ਦੇ ਨਜ਼ਦੀਕ ਪਹੁੰਚਦੇ ਹਾਂ ਤੇ ਉੱਥੇ ਵੀ ਦਰਗਾਹ ਦੇ ਵਿੱਚ ਫੁੱਲ ਚੜਾਉਣ ਵਾਸਤੇ ਜਾਂ ਦਰਗਾਹ ਦੇ ਉੱਤੇ ਚਾਦਰਾਂ ਜਿਹੜੀਆਂ ਹੈਗੀਆਂ ਚੜਾਈਆਂ ਜਾਂਦੀਆਂ, ਜਿੱਦਾਂ ਆਪਣੇ ਸਿੱਖ ਧਰਮ ਦੇ ਵਿੱਚ ਰੁਮਾਲਾ ਸਾਹਿਬ ਚੜਾਉਂਦੇ ਆ, ਇੱਥੇ ਵੀ ਚਾਦਰ ਜਿਹੜੀ ਹੈਗੀ ਆ ਦਰਗਾਹ ਦੇ ਉੱਤੇ ਚੜਾਈ ਜਾਂਦੀ ਆ। ਬਹੁਤ ਹੀ ਇਸ ਨੂੰ ਪਵਿੱਤਰ ਮੰਨਿਆ ਜਾਂਦਾ ਆ ਤੇ ਹਰ ਇੱਕ ਹੀ ਚਾਹੁੰਦਾ ਕਿ ਅਸੀਂ ਫੁੱਲਾਂ ਦੀ ਬਾਸਕਟ ਜਿਹੜੀ ਹੈਗੀ ਆ ਤੇ ਚਾਦਰ ਜਿਹੜੀ ਆ ਉਸ ਨੂੰ ਲੈ ਕੇ ਜਾਈਏ। ਬਹੁਤ ਹੀ ਖੂਬਸੂਰਤ ਨਜ਼ਾਰਾ ਸੀਗਾ ਇਸ ਦਰਗਾਹ ਦਾ, ਬਟ ਅੰਦਰ ਜਿਹੜੀ ਹੈਗੀ ਆ ਕਵਰੇਜ ਕਰਨੇ ਤੋਂ ਮਨਾ ਕੀਤਾ ਸੀ, ਇਸ ਕਰਕੇ ਅਸੀਂ ਵੀ ਬਾਹਰੋਂ ਹੀ ਨਤਮਸਤਕ ਹੋ ਲਿਆ ਤੇ ਸ਼ੇਅਰ ਕਰ ਦਿੱਤੀਆਂ ਇਹ ਫੁਟੇਜ ਤੁਹਾਡੇ ਨਾਲ। ਤਾਂ ਜ਼ਿਆਦਾ ਕੁਝ ਇੱਥੇ ਸਾਨੂੰ ਦੇਖਣ ਨੂੰ ਨਹੀਂ ਮਿਲਿਆ ਕਿਉਂਕਿ ਗਲੀ ਦੇ ਵਿੱਚ ਆਸੇ-ਪਾਸੇ ਦੁਕਾਨਾਂ ਸੀਗੀਆਂ ਤੇ ਦੁਕਾਨਾਂ ਤੋਂ ਬਿਨਾਂ ਹੋਰ ਕੁਝ ਨਹੀਂ ਸੀ, ਜਾਂ ਆਮ ਪਬਲਿਕ ਜਿਹੜੀ ਹੈਗੀ ਆ ਉੱਥੇ ਮੱਥਾ ਟੇਕਣ ਨਤਮਸਤਕ ਹੋਣ ਵਾਸਤੇ ਜਾ ਰਹੀ ਸੀ। ਮੈਜੋਰਟੀ ਆਫ ਜਿਹੜੇ ਮੁਸਲਿਮ ਧਰਮ ਨੂੰ ਬਿਲੋਂਗ ਕਰਦੇ ਲੋਕ ਉਹ ਸੀਗੇ, ਬਟ ਸਾਡੇ ਵਰਗੇ ਟੂਰਿਸਟ ਜਿਹੜੇ ਹੈਗੇ ਆ ਉਹ ਵੀ ਇੱਥੇ ਇਹਨਾਂ ਜਗ੍ਹਾ ਦੇ ਉੱਤੇ ਜ਼ਰੂਰ ਆਉਂਦੇ ਆ। ਜੇ ਅਜਮੇਰ ਗਏ ਤੇ ਅਜਮੇਰ ਸ਼ਰੀਫ ਨਾ ਗਏ ਤਾਂ ਉਹ ਵੀ ਗੱਲ ਬਣਦੀ ਨਹੀਂ, ਬਟ ਅੰਦਰ ਜਾ ਕੇ ਜੋ ਭੀੜ ਸੀਗੀ ਤੇ ਦੂਸਰਾ ਜਿਹੜਾ ਹੈਗਾ ਫੁਟੇਜ ਸਾਨੂੰ ਕਵਰ ਕਰਨੀ ਮਿਲਣੀ ਨਹੀਂ ਸੀ, ਇਸ ਕਰਕੇ ਅਸੀਂ ਇਹੀ ਸੋਚਿਆ ਕਿ ਟਾਈਮ ਨਾ ਵੇਸਟ ਕਰਦੇ ਹੋਏ ਤੇ ਆਪਣੀ ਦੂਜੀ ਜਿਹੜੀ ਡੈਸਟੀਨੇਸ਼ਨ ਹੈਗੀ ਆ ਉਧਰ ਨੂੰ ਪਾ ਲਈਏ ਚਾਲੇ। ਤੇ ਨੈਕਸਟ ਡੈਸਟੀਨੇਸ਼ਨ ਜਿਹੜੀ ਹੈਗੀ ਆ ਦੋਸਤੋ ਉਹ ਹੋਊਗੀ ਤਾਰਾਗੜ੍ਹ ਕਿਲ੍ਹੇ ਦੀ। ਤੇ ਦੇਖਦੇ ਰਹਿਣਾ Travel With Jindi, ਮਿਲਦੇ ਹਾਂ ਤਾਰਾਗੜ੍ਹ ਕਿਲ੍ਹੇ ਦੇ ਬਲੌਗ ਦੇ ਵਿੱਚ। ਟਿਲ then take care ਦੋਸਤੋ।